ਉਸ ਟਾਈਮ ਮੈਂ ਸਿੰਘੋ ਤੋਂ ਜਿਹੜੇ ਸੀ ਉਸ ਬੱਸ ਸੀਗਾ ਜੀ, ਤੇ ਆਪਣਾ 2 ਵਜੇ ਹਾਦਸਾ ਹੁੰਦਾ ਜੀ। ਮੈਨੂੰ ਕੋਈ ਪਤਾ ਨਹੀਂ ਲੱਗਿਆ ਕਿ ਕੋਈ ਟੱਕਰ ਕਾਸੇ ਨਾਲ ਹੋਈ ਆ ਜਾਂ ਬੱਸ ਆਪਦੀ ਆਪ ਗਈ ਹੈ, ਇਹ ਚੀਜ਼ ਦਾ ਨਹੀਂ ਪਤਾ ਜੀ। ਮੈਂ ਕਿਹੜਾ ਬੱਸ ਪਲਟੀ ਹੈ, ਮੈਨੂੰ ਇੰਨਾ ਜ਼ਰੂਰ ਪਤਾ ਲੱਗਿਆ ਬਾਹਰ ਨਿਕਲ ਕੇ ਕਿ ਬੱਸ ਸੂਏ 'ਚ ਗਈ ਹੈ। ਮੈਂ ਕਿਹਾ ਬੱਸ ਹੱਲ ਨਹੀਂ ਰਹੀ। ਉੱਥੋਂ ਮੈਨੂੰ ਹੌਸਲਾ ਹੋ ਗਿਆ ਕਿ ਪਹਿਲਾਂ ਸ਼ੀਸ਼ੇ ਭੰਨਣ ਦੀ ਕੋਸ਼ਿਸ਼ ਕਰ, ਸਾਰੇ ਸਾਰੇ ਸ਼ੀਸ਼ਿਆਂ ਤੇ ਪੈਰ ਮਾਰ ਗਏ ਜੀ, ਸ਼ੀਸ਼ੇ ਟੁੱਟ ਗਏ, ਕੁਛ ਨਿਕਲ ਗਏ। ਤੇ ਉਦੋਂ ਬਾਅਦ ਫਿਰ ਬੱਚਿਆਂ ਦੀ ਬਚਾਉਣ ਦੀ ਕੋਸ਼ਿਸ਼ ਕਰੀ ਹੈ ਜੀ, ਜਿੰਨੀ ਵੀ ਕਰੀ ਹੈ।
ਕਿੰਨੇ ਬੰਦੇ ਕੱਢੇ, ਕਿੰਨੇ ਕੱਢੇ? ਰੌਲਾ ਵੀ ਪਾਇਆ ਕਹਿੰਦੇ।
ਕੁਛ ਹਾਂ, ਰੌਲਾ ਵੀ ਬਹੁਤ ਪਾਇਆ ਜੀ। ਤੇ ਹੈਲਪ ਪਿੰਡ ਦਾ ਧੰਨਵਾਦ ਕਰਦਾ ਪਹਿਲਾਂ ਤਾਂ, ਬਹੁਤ ਵੱਡੀ ਗੱਲਬਾਤ ਜਿਹੜੀ ਇਹਨਾਂ ਨੇ ਪੌੜੀ ਲਿਆ ਕੇ ਲੋਕਾਂ ਦੀਆਂ ਜਾਨਾਂ ਬਚਾਈਆਂ, ਉਸ ਪਿੰਡ ਦਾ ਜੀਵਨ ਸਿੰਘ ਪਿੰਡ ਵਾਲੇ ਦਾ ਧੰਨਵਾਦ ਕਰਦਾ ਮੈਂ। ਬੱਚਾ ਬੱਚਾ ਪਿੰਡ ਦਾ ਉੱਥੋਂ ਪਹੁੰਚਿਆ। ਦੂਜਾ ਜੀ ਆਪਣਾ ਬੱਚੇ ਸੀਗੇ, ਕੋਸ਼ਿਸ਼ ਕਰੀ ਉਹਨਾਂ ਦੇ ਜਿਹੜੇ ਮਤਲਬ ਇੱਥੇ ਡੈਥ ਪਈ ਹੈ, ਚਾਰ ਪੰਜ ਗੁੱਡੀਆਂ, ਜੇ ਮੈਂ ਮੰਨ ਲਓ ਕਿ ਉਸ ਨੂੰ ਬਚਾਉਂਦਾ ਸੀ ਤਾਂ ਬੱਚੇ ਜਾਂਦੇ ਸੀ, ਪਾਣੀ ਉੱਪਰ ਆ ਗਿਆ ਸੀ ਬੱਸ ਦੇ ਜੀ। ਬਹੁਤ ਕੋਸ਼ਿਸ਼ ਕਰੀ ਪਰ ਨਹੀਂ ਉਹਨਾਂ ਦਾ ਹੱਥ ਆਈ। ਤੇ ਹੋਰ ਸੀਗੇ ਦੋ ਬੱਚੇ, ਲੇਡੀਜ਼ ਸੀਗੀ, ਉਹ ਵੀ ਕੱਢੀ, ਹੋਰ ਬੱਚੇ ਵੀ ਕੱਢੇ। ਮਤਲਬ ਕਾਫੀ ਕਰਦੇ। ਕੰਡਕਟਰ ਨੂੰ ਵੀ ਮੈਂ ਪੂਰਾ ਹੌਸਲਾ ਦਿੱਤਾ ਕਿ ਕੰਨ ਨਾਲ ਹੈ ਤੇਰਾ, ਉਹ ਠਰ ਗਿਆ, ਠੰਡ ਨਾਲ ਠਰ ਗਿਆ ਤੂੰ, ਤੇਰਾ ਨਾਲ ਆ ਕੰਨ। ਉਹ ਟਾਇਰ ਤੇ ਹੀ ਬੈਠੇ ਰਹੇ ਵਿਚਾਰੇ। ਅੱਗੇ ਗੱਲ
ਕੀ ਹਾਲਾਤ ਕੀ ਸੀ ਉਦੋਂ ਜਦੋਂ ਬੱਸ ਪਲਟੀ ਹੈ, ਚੀਕ ਚਿਹਾੜਾ ਪਈ?
ਹਾਲਾਤ ਹੀ ਕੰਮ ਚੀਕ ਚਿਹਾੜਾ ਪੈ ਗਿਆ ਉਦੋਂ, ਇੱਕਦਮ ਘਬਰਾਹਟ ਹੋ ਗਈ, ਡਰ ਗਏ ਜ਼ਿਆਦਾਤਰ ਤਾਂ ਲੋਕ। ਡਰ ਦੇ ਕਾਰਨ ਕਿਸੇ ਦਾ ਹੌਸਲੇ ਨਹੀਂ ਪਿਆ ਕਿ ਵਿੱਚੋਂ ਕਿਸੇ ਨੂੰ ਆਪਾਂ ਆਪਣੇ ਆਪ ਦਾ ਬਚਾਅ ਕਰਿਆ ਕਿ ਬਚਾਉਣ ਦੀ ਕੋਸ਼ਿਸ਼ ਕਰੀਏ। ਉਹ ਪਿੰਡ ਦੇ ਮੁੰਡੇ ਮਤਲਬ ਸਾਲ ਮਾਰੀ ਆ, ਉਹਨਾਂ ਦਾ ਵੀ ਧੰਨਵਾਦ ਕਰਦਾ, ਕਲੱਬ ਵਾਲੇ ਮੁੰਡੇ ਥਾਂ ਤੋਂ ਆਏ ਆ, ਬਹੁਤ ਵਧੀਆ ਮੀਂਹ ਪੈਂਦੇ ਚ ਵਿਚਾਰਿਆਂ ਨੇ ਹੈਲਪ ਕਰੀ ਹੈ। ਪਿੰਡ ਨੇ ਪੌੜੀ ਪਹੁੰਚਾਈ ਤਾਂ ਫੇਰ ਹੀ ਉੱਪਰ ਆਏ ਆ ਜੀ। ਪਿੰਡ ਦਾ ਧੰਨਵਾਦ।
ਕਿੰਨਾ ਟਾਈਮ ਲੱਗ ਗਿਆ ਫਿਰ, ਪ੍ਰਸ਼ਾਸਨ ਕਦੋਂ ਪਹੁੰਚਿਆ?
ਪ੍ਰਸ਼ਾਸਨ ਤਾਂ ਜੀ 2 ਘੰਟੇ ਬਾਅਦ ਪਹੁੰਚਿਆ, ਪਹਿਲਾਂ ਪਿੰਡ ਪਹੁੰਚ ਗਿਆ, ਮਤਲਬ 27 28 ਮਿੰਟਾਂ ਚ ਪੌੜੀ ਆ ਗਈ ਸੀ ਸਾਡੇ ਕੋਲ। ਅੱਧਾ ਘੰਟਾ ਕੋਈ ਹੈਲਪ ਨਹੀਂ ਮਿਲੀ। ਇੱਕ ਪਿਕਅਪ ਵਾਲਾ ਸੀ, ਉਹਨੇ ਸੂਤਰੀ ਸਿੱਟੀ ਸੀ ਵਿਚਾਰੇ ਨੇ ਸਾਈਡ ਤੇ ਲਾ ਕੇ, ਉਹਨੇ ਬਹੁਤ ਕੋਸ਼ਿਸ਼ ਕੀਤੀ ਪਰ ਰੱਸੇ ਰਾਹੀਂ ਕੋਈ ਚੜਿਆ ਨਹੀਂ।
ਬਹੁਤੇ ਲੋਕਾਂ ਨੇ ਵੀਡੀਓ ਵੀ ਬਣਾਈ ਗਈ ਉੱਥੇ, ਹੈਲਪ ਘੱਟ ਕਰਦੇ ਨੇ।
ਵੀਡੀਓ ਵਾਲਾ ਤੋਂ ਐ ਹੁੰਦਾ ਨੇ ਜੀ, ਵੀਡੀਓ ਗਰੁੱਪਾਂ 'ਚ ਗਈ ਹੈ ਪਿੰਡ 'ਚ ਤਾਂ ਫੇਰ ਹੀ ਪਹੁੰਚੇ ਆ। ਵੀਡੀਓ ਬਣਾਉਣਾ ਕੋਈ ਗਲਤ ਵੀ ਨਹੀਂ, ਤੇ ਜਿਹੜਾ ਮੰਨ ਲਾ ਕਿ ਐਂ ਲੱਗਦਾ ਹੈ ਕਿ ਆਪਾਂ ਵੀਡੀਓ ਬਣਾਉਣੀ ਉਹਦੀ ਜਾਨ ਬਚਦੀ ਆ, ਉਹ ਉਸ ਵਾਸਤੇ ਵੀਡੀਓ ਬਣਾਉਣਾ ਗਲਤ ਹੈ। ਵੀਡੀਓ ਦੇ ਰਾਹੀਂ ਇੰਨਾ ਪਹੁੰਚੀ ਪਿੰਡ ਪਹੁੰਚਿਆ, ਗਰੁੱਪ 'ਚ ਪਈ, ਕੋਈ ਮਾੜੀ ਵੀ ਨਹੀਂ। ਤੇ ਬਾਕੀ ਜਿਹੜੇ ਲੋਕ ਉਹ ਮਲਾਹ ਹੱਥਾਂ ਦੇਖ ਕੇ ਉਹਨਾਂ ਦੀ ਬਚਤ ਨਹੀਂ ਕਰਦੇ, ਉਹਨਾਂ ਵਾਸਤੇ ਮਾੜੀ ਆ ਉਹ। ਉਹ ਆਪਦੇ ਫੇਮਸ ਹੋਣ ਵਾਸਤੇ ਕਰਦੇ ਆ। ਆਪਾਂ ਇੱਥੇ ਆਏ ਸੀਗੇ ਜੀ ਇਹਨਾਂ ਦੇ ਬੱਚਿਆਂ ਦਾ ਕਰਕੇ, ਕੱਲ ਆਇਆ ਸੀ ਜੀ ਮੈਂ ਕਿ ਮੈਂ ਪਤਾ ਲੈ ਲਾ। ਉਦੋਂ ਵੀ ਮੈਂ ਬਠਿੰਡੇ ਵਗਿਆ, 6 ਵਜੇ ਆਇਆ ਘਰੇ ਕਿ ਬੱਚੀਆਂ ਉੱਥੇ ਬਠਿੰਡੇ ਵੀ ਨਹੀਂ ਮਿਲੀਆਂ ਮੈਨੂੰ। ਉਸ ਤੋਂ ਬਾਅਦ ਮੈਨੂੰ ਕਹਿਣ ਲੱਗ ਗਏ ਨਾਲ ਦੇ ਕਿ ਤੂੰ ਘਰੇ ਚੱਲ, ਕੋਈ ਗੱਲ ਨਹੀਂ। ਸਾਰੀ ਰਾਤ ਨੀਂਦ ਨਹੀਂ ਆਈ, ਕੂੰਜਾਂ ਵੱਜੀਆਂ ਬੱਚਿਆਂ ਦੇ, ਮੇਰੀ ਮੰਮੀ ਨੂੰ ਬਚਾ ਲਓ। ਤਾਂ ਕਰਕੇ ਮੈਂ ਇੱਥੇ ਆਇਆ ਸੀ। ਕੋਈ ਆਪਾਂ ਨੂੰ ਮਤਲਬ ਸਰਕਾਰ ਕੋਲੋਂ ਕੋਈ ਆਪਾਂ ਅਵਾਰਡ ਨਹੀਂ ਚਾਹੁੰਦੇ ਸੀ, ਕੋਈ ਆਪਾਂ ਨੂੰ ਮਦਦ ਨਹੀਂ, ਵਧੀਆ ਕੰਮ ਚੱਲਦਾ, ਉਹਦੀ ਕਿਰਪਾ ਮਾਲਕ ਦੀ ਕਿਰਤ ਕਮਾਈ, ਇਹੀ ਚਾਹੁੰਦੇ ਹਾਂ ਜੀ।
ਅੱਜ ਪ੍ਰਸ਼ਾਸਨ ਨੇ ਤੁਹਾਨੂੰ ਸਨਮਾਨਿਤ ਕਰਨ ਦਾ ਕਿਹਾ, ਕਿਵੇਂ ਲੱਗਦਾ, ਮਹਿਸੂਸ ਕਿਵੇਂ ਹੋ ਰਿਹਾ?
ਹਾਂਜੀ, ਬਹੁਤ ਵਧੀਆ ਜਿਹੜਾ ਪ੍ਰਸ਼ਾਸਨ ਨੇ ਇੰਨਾ ਆਪਣੀ ਮੰਨ ਲਈ ਕਿ ਇੱਜ਼ਤ ਕਰੀ, ਉਹਨਾਂ ਦਾ ਧੰਨਵਾਦ ਕਰਦਾ।
ਜਦੋਂ ਤੁਸੀਂ ਬੱਚੀਆਂ ਨੂੰ ਕੱਢਿਆ, ਉਦੋਂ ਕੀ ਹਾਲਾਤ ਸੀ ਬੱਚਿਆਂ ਦੀ? ਮਾਤਾ ਨਹੀਂ ਨਿਕਲ ਪਾਈ ਬਾਹਰ, ਤੁਸੀਂ ਪਹਿਲਾਂ ਬੱਚਿਆਂ ਨੂੰ ਕੱਢਿਆ, ਸ਼ੀਸ਼ੇ ਭੰਨੇ।
ਹਾਂਜੀ, ਉਹ ਹਾਲਾਤ ਮਾੜੇ ਸੀ ਜੀ ਉਸ ਟਾਈਮ ਦੇ ਵਿੱਚ। ਲਾਸਟ ਲਈ ਸਾਈ ਸੀ ਜਦੋਂ ਮੈਂ ਉਹਨਾਂ ਨੂੰ ਹੱਥ ਪਾਇਆ, ਫਿਰ ਬੱਚੀਆਂ ਨਹੀਂ ਨਿਕਲਦੀਆਂ ਸੀ ਕਿਉਂ ਸੀਸਾ ਨਹੀਂ ਉਹ ਟੁੱਟਿਆ ਸੀ ਪੂਰਾ। ਫਿਰ ਉਹ ਤਾਂ ਤੋਂ ਕਿਸੇ ਫੋਰਚੂਨਰ ਵਾਲੇ ਨੇ ਇੱਕ ਬੱਤੇ ਦਾ ਸਹਾਰਾ ਦਿੱਤਾ, ਇਹ ਰੂਲ ਕਹਿ ਦਿੰਦੇ ਜੀ ਆਪਾਂ, ਉਸ ਨਾਲ ਸੀਸਾ ਭੰਨ ਕੇ ਬੱਚੀਆਂ ਨਿਕਲਣੇ, ਬੱਚੀਆਂ ਨਿਕਲਦੀਆਂ ਨਹੀਂ ਸੀ। ਉੱਥੇ ਪਾਈਪ ਸੀ।
ਟੋਟਲ ਕਿੰਨੇ ਬੰਦੇ ਬਾਹਰ ਕੱਢੇ ਤੁਸੀਂ?
ਟੋਟਲ ਤਕਰੀਬਨ ਮੰਨ ਲਾ ਬੱਚੇ ਜ਼ਿਆਦਾ ਕੱਢੇ ਜੀ ਤੇ ਦੋ ਤਿੰਨ ਲੇਡੀਜ਼।
ਕਿਹੜਾ ਪਿੰਡ ਕਿਹੜਾ ਤੁਹਾਡਾ ਹੈਗਾ?
ਸਿੰਘ ਭਰਾਈ।
ਪਹਿਲਾਂ ਵੀ ਕਹਿੰਦੇ ਇੱਕ ਵਾਰੀ ਇੱਥੇ ਹਾਦਸਾ ਹੋ ਗਿਆ ਸੀ, ਉਦੋਂ ਵੀ ਤੁਸੀਂ?
ਹਾਂਜੀ, ਹੈਲਪ ਕਰਦੇ ਆ ਹਰੇਕ ਦੀ। ਕਲੱਬ ਦੇ ਵਿੱਚ ਹੈ ਢਿੱਲ ਮੈਸਾ ਨਾਲ ਜਾਣਾ ਚੰਡੀਗੜ੍ਹ ਕੋਈ ਜਾਂ ਕੋਈ ਵੀ ਐਡਮਿਟ ਕਰਵਾਉਣਾ ਕਿਸੇ ਨੂੰ। ਇੱਕ ਹੁਣ ਮੰਨ ਲਿਆ ਸਾਡੇ ਕੈਂਸਰ ਦਾ ਮਰੀਜ਼ ਦਾ ਬੱਚਾ, ਉਹਦੇ ਵਾਸਤੇ ਕਰਾਈ ਕਰੀ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਹੁਣ ਤੁਸੀਂ ਕਹੋ ਤੁਸੀਂ ਵੀ ਵਿੱਚ ਫਸੇ ਸੀ ਵੀ ਖੁਦ ਬੰਦਾ ਆਪਦੀ ਜਾਨ ਬਚਾਉਂਦਾ ਪਹਿਲਾਂ?
ਨਹੀਂ, ਇਸ ਚੀਜ਼ ਨੂੰ ਮਹਿਸੂਸ ਨਹੀਂ ਕਰਿਆ ਜੀ। ਮੈਂ ਪਹਿਲਾਂ ਜਨਤਾ ਨੂੰ ਕਹਿਣਾ ਕਿ ਆਪਾਂ ਨੂੰ ਬਚਾਉਣ ਵਾਲਾ ਤਾਂ ਵਾਹਿਗੁਰੂ ਆ। ਜੇ ਆਪਣੇ ਹੱਥੋਂ ਮਦਦ ਹੁੰਦੀ ਹੈ ਤਾਂ ਕਰੋ। ਕੋਈ ਵੀ ਹਰੇਕ ਨੂੰ ਮੈਂ ਚਾਹੁੰਦਾ ਕਿ ਮਦਦ ਕਰੋ, ਰੋੜਾ ਰਸਤਾ ਚੱਕੋ, ਕੋਈ ਬਹੁਤ ਵੱਡਾ ਧਰਮ ਹੈ ਇਹ ਵੀ।